ਫਿਰੋਜ਼ਪੁਰ ਵਿੱਚ ਬੱਚਿਆਂ ਦੇ ਵਿਵਾਦ ਨੂੰ ਲੈ ਕੇ ਦੋ ਧਿਰਾਂ ਵਿਚਕਾਰ ਝਗੜਾ ਹੋ ਗਿਆ। ਇਹ ਝਗੜਾ ਇੰਨਾ ਵੱਧ ਗਿਆ ਕਿ ਦੋਵਾਂ ਧਿਰਾਂ ਵਿਚਕਾਰ ਇੱਟਾਂ, ਰੋੜੇ ਅਤੇ ਕਿਰਪਾਨਾਂ ਚਲਾਈਆਂ ਗਈਆਂ। ਇਸ ਝਗੜੇ ਦੌਰਾਨ ਪੰਜ ਤੋਂ ਛੇ ਵਿਅਕਤੀ ਜ਼ਖਮੀ ਹੋ ਗਏ। ਪੁਲਿਸ ਵੱਲੋਂ ਇਸ ਮਾਮਲੇ ਦੀ ਜਾਂਚ ਪੜਤਾਲ ਕਰਦੇ ਹੋਏ ਮੁਕੱਦਮਾ ਦਰਜ ਕੀਤਾ ਗਿਆ, ਜਿਸ ਵਿੱਚ ਗਿਆਰਾਂ ਦੋਸ਼ੀਆਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ। ਪੀੜਤ ਪਰਿਵਾਰ ਨੇ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕੀਤੀ ਹੈ।
ਹਾਂਜੀ, ਕੀ ਨਾਮ ਤੁਹਾਡਾ?
ਜਸਵਿੰਦਰ ਕੌਰ ਜੀ।
ਜਸਵਿੰਦਰ, ਕਿੱਥੋਂ ਦਾ ਰਹਿਣ ਵਾਲੇ ਹੋ?
ਜੀ, ਮੈਂ ਪਿੰਡ ਲੂੰਬੜੀ ਵਾਲੇ ਮਰਲੇ ਚ।
ਕੀ ਹੋਇਆ ਜਿਹੜੀ ਇੱਟਾਂ ਦੀ ਇੰਨੀ ਕੁ ਬਰਸਾਤ ਹੋਈ, ਕੀ ਕਾਰਨ ਹੋ ਗਿਆ?
ਵੀਰ ਜੀ, ਸਾਨੂੰ ਕੋਈ ਪਤਾ ਨਹੀਂ, ਮੈਂ ਤਾਂ ਘਰੇ ਰੋਟੀ ਲਾਉਂਦੀ ਪਈ ਸੀਗੀ। ਮੁੰਡੇ ਆਏ ਆ, ਕਹਿੰਦੇ ਵੀ ਚਾਚਾ ਆਪਣੇ ਗਲ ਪੈ ਗਏ ਆਣ ਕੇ। ਇੰਨੀ ਗੱਲ ਹੀ ਹਜੇ ਕਰਦੇ ਗਏ ਆ ਅਸੀਂ ਤਾਂ ਹਜੇ। ਮੈਨੂੰ ਮੁੰਡਾ ਨਾ ਮੇਰਾ ਦਿਓਰ ਖਿੱਚਦਾ ਬਬਲ ਤੇ ਮੇਰੇ ਇੱਟਾਂ ਵੱਜਣੀਆਂ ਸੀ, ਸੱਟ ਉਹਦੇ ਲੱਗ ਗਈ ਤੇ ਇਹਨਾਂ ਨੇ ਸਾਹਮਣੇ ਇਹਨਾਂ ਨੇ ਇੱਟਾਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਮੈਂ ਭੱਜ ਕੇ ਆਪਦੇ ਅੰਦਰ ਵੜੀ ਆ, ਮੈਂ ਆਪਦੇ ਬੰਦੇ ਨੂੰ ਬਾਹਰ ਨਹੀਂ ਨਿਕਲ ਦਿੱਤਾ। ਇਹਨਾਂ ਨੇ ਜੋ ਸਾਡੇ ਘਰ ਦੀ ਤੋੜ ਭੰਨ, ਜਾਣੀ ਕਿ ਚਾਲੀ ਪੰਜਾਹ ਬੰਦੇ ਸੀ ਜੀ।
ਇੰਨੀ ਕੁ ਬਰਸਾਤ ਹੋਈ ਹੈ?
ਹਾਂਜੀ, ਅਸੀਂ ਮਸਾਂ ਅਸੀਂ ਅੰਦਰ ਨਾ ਸਰ ਵੜਦੇ ਤੇ ਸਾਨੂੰ ਉਂਝ ਹੀ ਮਾਰ ਦੇਣਾ ਸੀ। ਸਾਡਾ ਇਹ ਮਸਲਾ ਕੋਈ ਹੱਲ ਕਰੇ ਜੇ, ਸਾਡੀ ਕੋਈ ਪੁਲਿਸ ਦੀ ਕਾਰਵਾਈ ਨਹੀਂ ਹੁੰਦੀ, ਕੋਈ ਸੁਣਦੀ ਨਹੀਂ। ਜਨੇਰਾ ਤੋਂ ਬ- ਪੰਚਾਇਤ ਦੇ ਬੰਦੇ ਸੱਦੇ ਆਣ ਕੇ, ਉਹ ਵੀ ਅੰਦਰ ਤੜ ਗਏ। ਇਹਨਾਂ ਨੇ ਉਹਨਾਂ ਦਾ ਵੀ ਡਰ ਉਹਨਾਂ ਦਾ ਵੀ ਡਰ ਨਹੀਂ ਸਰ ਮੰਨਿਆ। ਇਹਨਾਂ ਨੇ ਉਹਨਾਂ ਦੇ ਅੰ- ਬੈਠਾ ਵੀ ਉਹ ਵੀ ਸਾਡੇ ਅੰਦਰਾਂ ਚ ਵੜੇ ਰਹੇ ਆ ਤੇ ਉਹਨਾਂ ਦੇ ਵੀ ਇੱਟ ਵੱਜੀ ਆ ਤੇ ਉਹ ਮੁੜ ਕੇ ਸਾਨੂੰ ਪੁਲਿਸ ਨੇ ਆਣ ਕੇ ਅੰਦਰਾਂ ਚੋਂ ਕੱਢਿਆ ਏ। ਨਹੀਂ ਤੇ ਇਹਨਾਂ ਨੇ ਸਾਨੂੰ ਸਾਰੀ ਰਾਤ ਨਹੀਂ ਸੀ ਅੰਦਰੋਂ ਨਿਕਲਣ ਦੇਣਾ।
ਜਿਹੜੀ ਇੱਟਾਂ ਚਲਾਉਣ ਦੀ, ਕੀ ਕਾਰਨ ਹੋ ਗਿਆ?
ਲੰਘਣ ਟੱਪਣ ਤੋਂ ਸਰ ਜੀ, ਹੁਣ ਵੀ ਆਂਦੇ ਅਸੀਂ ਉਸ ਗਲੀ ਦੇ ਵਿੱਚ ਲੰਘਣ ਦੇਣਾ, ਜਵਾਕਾਂ ਤੋਂ ਲੜਾਈ ਚੱਲੀ ਆਉਂਦੀ ਆ, ਇਹ ਉਹੀ ਸਾਡੇ ਨਾਲ ਵੈਰ ਕੱਢੀ ਆਉਂਦੇ ਆ। ਹਾਂਜੀ।
ਸਾਨੂੰ
ਮੇਰਾ ਨਾਂ ਰਾਜੂ ਹੈ ਜੀ।
ਰਾਜੂ, ਕਿੱਥੋਂ ਦਾ ਰਹਿਣ ਵਾਲੇ?
ਇਹ ਪਿੰਡ ਲੂੰਬੜੀ ਵਾਲੇ ਦੇ ਕੋਲ ਪਲਾਟਾਂ 'ਚ।
ਹਾਂਜੀ, ਕੀ ਹੋਇਆ ਜਿਹੜੀ ਲੜਾਈ ਝਗੜਾ ਹੋਇਆ, ਇੱਟ ਰੋੜਾ ਚੱਲਿਆ ਇੱਕ ਦੂਜੇ?
ਮਾੜੀ ਜਿਹੀ ਗੱਲ ਤੋਂ ਜੀ ਉਹਨਾਂ ਜਨਾਬ ਵੀ ਰਾਤ ਨੂੰ ਅਸੀਂ ਤਾਂ ਰੋਟੀ ਪਾਣੀ ਖਾਂਦੇ ਸੀ ਤੇ ਲੜਾਈ ਹੋਈ ਤੇ ਛੇ ਸੱਤ ਦਿਨ ਹੋ ਗਏ ਨੇ ਤੇ ਅਸੀਂ ਤਾਂ ਕਿਹਾ ਵੀ ਚਲੋ ਕੋਈ ਨਹੀਂ, ਜਵਾਕ ਜਵਾਕ ਲੜੇ, ਕੋਈ ਚੱਕਰ ਨਹੀਂ। ਉਹ ਅਸੀਂ ਤਾਂ ਰੋਟੀ ਖਾਂਦੇ ਫਿਰ ਉਹਨਾਂ ਆਣ ਕੇ ਹਮਲਾ ਹਮਲਾ ਹੀ ਕਰਤਾ। ਉਹ ਪਾਸਿਓਂ ਬੰਦੇ ਮੰਗਾਏ ਤੇ ਮੰਗਾਏ ਜਦੋਂ ਪਾਸੇ ਬੰਦੇ ਤਾਂ ਅਸੀਂ ਤਾਂ ਜਵਾਕਾਂ ਨੂੰ ਬਚਾਉਂਦੇ ਬਚਾਉਂਦੇ ਤਾਂ ਰਾੜਾ ਮਾਰ ਮਾਰ ਕੇ ਮੁਸਤਬੇ ਮੇਰਾ ਡੋਲਾ ਤੋੜਤਾ ਜੀ ਉਹਨਾਂ। ਤੇ ਬਾਕੀ ਸਾਡੇ ਤਿੰਨ ਚਾਰ ਜਣੇ ਸਿਰ ਸੁਰ ਪਾੜ ਗਏ ਨੇ। ਇੱਟ ਰੋੜਾ ਉਹਨਾਂ ਬਹੁਤ ਚਲਾਇਆ, ਅੰਦਰ ਹੀ ਤੜ ਗਿਆ ਬੰਦੇ ਸਾਡੇ ਤੇ ਇੱਟ ਰੋੜਾ ਬਹੁਤ ਚਲਾਇਆ, ਜਾ ਕੇ ਵੇਖ ਵੀ ਸਕਦੇ ਇੱਟ ਰੋੜਾ ਕਿੰਨਾ ਬਹੁਤ ਜ਼ਿਆਦਾ ਹੋਈ ਜੀ।
ਕਿੰਨੀ ਕੁ ਇੱਟ ਰੋੜੇ ਦੀ
ਉਹ ਘੱਟੋ ਘੱਟ ਤੀਹ ਪੈਂਤੀ ਜਣੇ ਉਹ ਛੱਤਾਂ ਤੇ ਚੜ੍ਹ ਗਏ, ਤਾਂ ਅਸੀਂ ਛੇ ਸੱਤ ਜਣੇ ਸਾਡੇ ਵੱਸੋਂ ਗੱਲ ਬਾਹਰ ਹੋ ਗਏ। ਫਿਰ ਉਦੋਂ ਫਿਰ ਸੱਟਾਂ ਸੁੱਟਾਂ ਲੱਗ ਗਈਆਂ ਤਾਂ ਅਸੀਂ ਫਿਰ ਪਿਛਾਂਹ ਹਟ ਗਿਆ ਤੇ ਫਿਰ ਇੱਟ ਰੋੜਾ ਘਰਾਂ 'ਚ ਚਲਾਈ ਗਏ, ਉਹ ਸਾਰੀ ਰਾਤ ਹੀ ਚਲਾਈ ਗਏ।
ਇਹ ਕਿੰਨੇ ਕੁ ਜਿਹੜੇ ਜ਼ਖਮੀ ਹੋਏ ਆ ਇੱਟ ਰੋੜੇ ਨਾਲ?
ਸਾਡੇ ਹੋਏ ਨੇ ਜੀ ਪੰਜ ਜਣੇ ਆ ਅਸੀਂ।
ਪੰਜ ਜਣੇ ਜ਼ਖਮੀ ਹੋਏ।
ਮੇਰੇ ਜ਼ਿਆਦਾ ਸੱਟ ਲੱਗ ਗਈ, ਮੇਰੇ ਉਹਨਾਂ ਰਾੜਾ ਰੂੜਾ ਮਾਰੀਆਂ, ਡੌਲਾ ਤੋੜਤਾ ਜੀ। ਛੇ ਸੱਤ ਛੇ ਸੱਤ ਜਣੇ ਗਲ ਪੈ ਗਏ ਆਣ ਕੇ ਮੇਰੇ ਘਰੇ ਦੇ।
ਹਾਂ। ਕੀ ਗੱਲ ਕੀ ਹੋਈ ਜਿਹੜੀ ਲੜਾਈ ਝਗੜਾ ਦਾ?
ਗੱਲ ਮਾੜੀ ਜਿਹੀ, ਜਵਾਕ ਜਵਾਕ ਲੜੇ ਕਿਤੇ ਸਕੂਲੇ।
ਬੱਚਿਆਂ ਨੂੰ ਲੈ ਕੇ ਹੋਈ?
ਹਾਂ, ਬੱਚੇ ਹੀ ਲੜੇ ਨੇ ਸਕੂਲੇ ਕਿਤੇ, ਮਾੜੇ ਨਿੱਕੇ ਨਿੱਕੇ ਨੇ, ਤੇ ਉਹਨਾਂ ਤੋਂ ਗੱਲ ਵਧੀ ਏ ਤੇ ਇੱਥੋਂ ਉਹਨਾਂ ਰਿਸ਼ਤੇਦਾਰਾਂ ਦੇ ਸੱਦ ਲੈ ਤੇ ਇੱਥੋਂ ਕੁੱਟਮਾਰ ਕਰਨੀ ਸ਼ੁਰੂ ਕਰਤੀ ਜੀ, ਰੋੜਾ ਚਲਾਉਣਾ ਸ਼ੁਰੂ, ਬਨੇਰੇ ਭੰਨ ਭੰਨ ਕੇ ਆਪਦੇ ਸਾਡੇ ਘਰਾਂ 'ਚ ਸੱਟੇ ਜੀ।
ਕਿੰਨੀ ਕੁ ਗੁੰਡਾਗਰਦੀ ਹੋਈ?
ਬਹੁਤ ਜ਼ਿਆਦਾ ਹੋਈ ਹੈ ਜੀ ਇੰਨੀ।
ਸਮਾਨ ਵੀ ਭੰਨ ਤੋੜ ਹੋਈ?
ਹਾਂਜੀ ਹਾਂਜੀ, ਇਸ ਮੋਟਰਸਾਈਕਲ ਭੰਨੇ ਗਏ, ਟੈਂਕੀਆਂ ਭੰਨੀਆਂ ਗਈਆਂ, ਸ਼ੀਸ਼ੇ ਬਾਰੀਆਂ ਭੰਨਤੀਆਂ ਜੀ। ਉਹਨਾਂ ਦੁਕਾਨ ਵੀ ਲੁੱਟ ਲਈ ਸਾਡੀ।
ਹੂੰ
ਦੁਕਾਨ ਸੀ ਚਾਚੇ ਕੀ, ਉਹ ਵੀ ਲੁੱਟੀ ਗਈ, ਪੈਸੇ ਵੀ ਦੁਕਾਨ 'ਚ ਸੌਦਾ ਵੀ ਕੱਢ ਲਿਆ ਜੀ। ਤਾਂ ਅੰਦਰਾਂ 'ਚ ਵੜ ਗਿਆ ਜੀ, ਜਦੋਂ ਇੱਟ ਰੋੜਾ ਬਹੁਤ ਚੱਲਦਾ ਪਿਆ ਸੀਗਾ ਜੀ।
ਹੂੰ ਹੂੰ।
ਸਾਡੇ ਵੱਸੋਂ ਗੱਲ ਬਾਹਰ ਹੋ ਗਈ, ਫਿਰ ਅਸੀਂ ਤਾਂ ਅੰਦਰਾਂ 'ਚ ਵੜ ਗਏ।
ਹੁਣ ਕੀ ਮੰਗਦੇ ਨੇ?
ਮੰਗ ਤਾਂ ਸਾਡੀ ਇਹ ਹੈ ਜੀ, ਇਨਸਾਫ ਚਾਹੀਦਾ ਸਾਨੂੰ ਜੀ ਜਨਾਬ।
ਕਿੰਨੇ ਦਿਨ ਤੋਂ ਲਗਾਤਾਰ ਲੜਾਈ ਹੋਈ?
ਇਹ ਲੜਾਈ ਤਿੰਨ ਚਾਰ ਦਿਨ ਹੋ ਗਏ ਜੀ।
ਲਗਾਤਾਰ ਇੱਟਾਂ ਰੋੜੇ ਚੱਲ ਰਹੇ?
ਹਾਂਜੀ, ਇੱਟਾਂ ਰੋੜੇ ਚੱਲ ਰਹੇ ਨੇ।
ਕਿੰਨੇ ਕੁ ਦਿਨ ਵਿੱਚ ਖਾਲੀ ਪੈਂਦੇ ਨੇ?
ਇੱਕ ਅੱਧਾ ਦਿਨ ਹੀ ਜਾਂਦਾ ਜੀ ਵੱਧ।
ਰੋਜ਼ ਚੱਲਣੇ ਸ਼ੁਰੂ ਹੋ ਜਾਂਦੇ?
ਹਾਂਜੀ ਹਾਂਜੀ।
ਪੁਲਿਸ ਕੁਛ ਨਹੀਂ ਕਰਦੀ?
ਪੁਲਿਸ ਤਾਂ ਗਈ ਮਾੜਾ ਜਿਹਾ ਤੇ ਚਲੋ ਜੀ ਉੱਥੋਂ ਹੀ ਮੁੜ ਮੁੜ ਕੇ ਆ ਗਈ। ਬਸ ਉਹਨਾਂ ਸਾਡੇ ਬੰਦੇ ਬਾਹਰ ਜ਼ਰੂਰ ਪੁਲਿਸ ਨੇ ਅੰਦਰੋਂ ਕਢਾਏ ਨੇ।
ਹਾਂ।
ਉਹ ਤੋਂ ਬਾਅਦ ਫੇਰ ਉਹ ਹਾਲ, ਕੋਈ ਸੁਣਵਾਈ ਨਹੀਂ ਹੁੰਦੀ ਪਈ ਸਹੀ ਤਰ੍ਹਾਂ, ਕੋਈ ਕੁਛ ਨਹੀਂ ਹੁੰਦਾ ਪਿਆ ਜੀ।
ਹੁਣ ਕਾਰਵਾਈ ਇਹਨਾਂ ਸਖਤ ਹੋਣੀ ਚਾਹੀਦੀ।
ਹਾਂਜੀ, ਹੋਣੀ ਚਾਹੀਦੀ, ਸਖਤ ਹੋਣੀ ਚਾਹੀਦੀ ਕਾਰਵਾਈ ਇਹਨਾਂ ਦੇ ਜੀ।
ਜੀ, ਕੀ ਨਾਮ ਤੇ ਕਿੱਥੋਂ ਦੇ ਰਹਿਣ ਵਾਲੇ ਤੇ ਜਿਹੜੀ ਪਿੰਡ ਦੇ ਵਿੱਚ ਇੱਟਾਂ ਰੋੜੇ ਚੱਲੇ, ਕੀ ਕਾਰਨ?
ਪਿੰਡ ਲੂੰਬੜੀ ਵਾਲਾ ਮਰਲੇ ਜੀ, ਜੱਗਾ ਮੇਰਾ ਨਾਮ ਆ, ਲੂੰਬੜੀ ਵਾਲੇ ਪਿੰਡ ਦੇ ਰਹਿਣ ਵਾਲਾ ਜੀ ਮੈਂ।
ਹਾਂਜੀ।
ਕਾਰਨ ਬੱਚਿਆਂ ਦੀ ਲੜਾਈ ਹੋਈ ਸੀ ਜੀ। ਬੱਚਿਆਂ ਤੋਂ ਇੱਟਾਂ ਰੋੜੇ ਚੱਲੇ ਨੇ। ਸਾਡਾ ਬੱਚਾ ਇੱਕ ਦਸਵੀਂ ਕਲਾਸ 'ਚ ਪੜ੍ਹਦਾ, ਇੱਕ ਨੌਵੀਂ ਕਲਾਸ 'ਚ ਪੜ੍ਹਦਾ ਜੀ। ਇੱਕ ਰੰਗੂ ਨਾਂ ਦਾ ਹੈਗਾ ਪੈਂਤੀ ਸਾਲ ਦਾ ਬੰਦਾ ਜੀ, ਉਹ ਸਾਡੇ ਬੱਚਿਆਂ ਦੇ ਗਲ ਪੈਂਦਾ ਜੀ। ਬੱਚਿਆਂ ਦੀ ਲੜਾਈ ਹੋਈ, ਉਹਨਾਂ ਦੇ ਬੱਚੇ ਵੀ ਉੱਥੇ ਸਕੂਲੇ ਪੜ੍ਹਦੇ ਜੀ। ਬੱਚਿਆਂ ਦੀ ਰੰਜਿਸ਼ ਹੈ, ਇੱਕ ਦੂਜੇ ਨਾਲ ਲੜਦੇ ਨੇ। ਇਹ ਸਾਡੇ ਬਾਹਰੋਂ ਬੰਦੇ ਇਹਨਾਂ ਨੇ ਅੱਗੇ ਵੀ ਇਹਨਾਂ ਨੇ ਲੜਾਈ ਸਾਡੇ ਨਾਲ ਕੀਤੀ, ਤੀਹ ਪੈਂਤੀ ਬੰਦੇ ਲਿਆ ਕੇ ਇਹਨਾਂ ਲੜਾਈ ਕੀਤੀ ਜੀ। ਸਾਡੇ ਤੇ ਪੱਚੀ ਦਾ ਪਰਚਾ ਪਾਇਆ ਜੀ। ਆਪੇ ਇਹਨਾਂ ਨੇ ਬਾਂਹ ਤੋੜ ਕੇ ਸਰਬਜੀਤ ਕੌਰ ਦੀ ਇਹਨਾਂ ਦਾਖਲ ਕਰਵਾਇਆ। ਜੇ ਸਾਡੇ ਨਾਲ ਲੜਾਈ ਹੁੰਦੀ ਤਾਂ ਅਸੀਂ ਕੋਈ ਦਾਖਲ ਨਾ ਹੁੰਦੇ, ਅਸੀਂ ਕੋਈ ਸਾਡਾ ਬੰਦਾ ਦਾਖਲ ਨਹੀਂ ਹੋਇਆ, ਨਾ ਸਾਨੂੰ ਕੋਈ ਪਤਾ ਹੀ ਹੈ ਜੀ। ਹੁਣ ਵੀ ਪੱਚੀ ਤਰੀਕ ਨੂੰ ਮੈਂ ਚੰਡੀਗੜ੍ਹ ਸੀ, ਮੇਰੀਆਂ ਲੋਕੇਸ਼ਨਾਂ ਚੈੱਕ ਕਰ ਲੈਣ। ਹਰਜਵੰਤ ਕੌਰ ਮੈਡਮ ਨੂੰ ਮੈਂ ਉੱਥੇ ਲੋਕੇਸ਼ਨ ਵੀ ਪਾਈ ਸੀ, ਚੰਡੀਗੜ੍ਹ ਸੀਗਾ। ਇਹਨਾਂ ਨੇ ਰਾਤ ਨੌ ਵਜੇ ਦੇ ਤਕਰੀਬਨ ਪਿੰਡ ਹਮਲਾ ਬੋਲਤਾ, ਬਾਹਰੋਂ ਬੰਦੇ ਲਿਆ ਕੇ ਸਾਡੇ ਬੰਦੇ ਪੰਜਾਂ ਦੇ ਸੱਟਾਂ ਮਾਰੀਆਂ, ਇੱਕ ਦੇ ਬਾਂਹ ਵੀ ਰਾਜੂ ਦੀ ਤੋੜ ਦਿੱਤੀ ਗਈ ਹੈ ਜੀ। ਇੱਕ ਬੇਟੀ ਦਾ ਨਾਂ ਗਲਤ ਲੈ ਰਹੇ ਨੇ ਜੀ ਬੱਚਿਆਂ ਦਾ। ਇਹਨਾਂ ਦੀ ਬੇਟੀ ਹੈਗੀ ਆ ਜੀ, ਮੇਰਾ ਹੈਗਾ ਜੀ ਭਰਾ ਦਾ ਬੇਟਾ ਦੇ ਸਰਬੰਧ ਆ ਜੀ।
ਹੂੰ।
ਉਹ ਸਾਡੇ ਘਰੇ ਆ ਜਾਂਦੀ ਜੀ, ਕਈ ਯਾਰ ਉਹ ਘਰੋਂ ਲੈ ਕੇ ਗਏ ਨੇ ਜੀ, ਮੁੜ ਮੁੜ ਕੇ ਘਰੇ ਆਉਂਦੀ ਜੀ, ਮੈਂ ਇਹਦੇ ਨਾਲ ਵਿਆਹ ਕਰਾਉਣਾ ਜੀ।
ਰੰਜਿਸ਼ ਉਹ ਰੱਖਦੇ?
ਰੰਜਿਸ਼ ਉਹ ਰੱਖਦੇ ਜੀ, ਇਹ ਸਾਡੇ ਗਲ ਪੈਂਦੇ ਜੀ, ਧਮਕੀਆਂ ਵੀ ਸਾਨੂੰ ਦਿੰਦੇ, ਸਾਡੇ ਮੁੰਡੇ ਨੂੰ ਧਮਕੀਆਂ ਦਿੰਦੇ ਜੀ ਅਸੀਂ ਮਾਰ ਦਿਆਂਗੇ ਜੀ। ਮੈਂ ਇਹ ਬੇਨਤੀ ਕਰਦਾ ਜੀ, ਜੇ ਕੱਲ ਨੂੰ ਮੁੰਡਾ ਸਾਡਾ ਮਾਰ ਦਿੱਤਾ ਗਿਆ, ਪਰਚਾ ਇਹਨਾਂ ਤੇ ਹੋਣਾ ਚਾਹੀਦਾ ਜੀ, ਜੋ ਵੀ ਹੋਈ ਕਾਰਵਾਈ ਇਹਨਾਂ ਤੇ ਪਾਵਾਂਗੇ ਜੀ ਅਸੀਂ।
ਹੂੰ।
ਠੀਕ ਹੈ ਜੀ।
ਹੋਰ ਪੁਲਿਸ ਵੱਲੋਂ ਕੋਈ ਗ੍ਰਿਫਤਾਰੀ ਵੀ ਕੀਤੀ ਗਈ ਕਿਸੇ ਦੀ ਹੈ?
ਉਦੋਂ ਜੀ ਮੈਡਮ ਹਰਜਵੰਤ ਕੌਰ ਆਈ ਸੀ ਜੀ, ਮੋਟਰਸਾਈਕਲ ਵੀ ਦੋ ਬਰਾਮਦ ਇਹਨਾਂ ਕੋਲੋਂ ਚੋਰੀ ਦੇ ਹੋਏ ਨੇ ਜੀ ਇਹ ਘਰੋਂ ਜੀ। ਮੁੰਡਾ ਉੱਥੋਂ ਦਾ ਘਰੋਂ ਦੋ ਮੋਟਰਸਾਈਕਲ ਅ, ਅ, ਵੀ ਬਰਾਮਦ ਕੀਤੇ ਗਏ ਨੇ ਚੋਰੀ ਦੇ। ਉਹਨਾਂ ਦੇ ਘਰੋਂ ਕਾਪੇ ਕਿਰਪਾਨਾਂ ਵੀ ਮੈਡਮ ਹਰਜਵੰਤ ਕੌਰ ਜਿਹੜੀ ਆ ਉਹ ਲੈ ਕੇ ਗਈ ਆ ਜੀ, ਐਸਆਈ ਆ ਜੀ ਉਹ ਮੌਕੇ ਦੀ।
ਕੋਈ ਕਾਰਵਾਈ ਕੋਈ ਕਾਰਵਾਈ ਨਹੀਂ ਉਹਨਾਂ ਨੇ?
ਕੋਈ ਕਾਰਵਾਈ ਨਹੀਂ ਜੀ ਪਾਈ ਗਈ। ਅੱਜ ਸੁਬਾਹ ਤੜਕੇ ਨੌਂ ਵਜੇ ਦੇ ਤਕਰੀਬਨ ਸਾਢੇ ਅੱਠ ਵਜੇ ਦੇ ਫੜਨ ਗਈ ਸੀ, ਬੂਹਿਆਂ ਨੂੰ ਹੱਥ ਲਾ ਲਾ ਕੇ ਫੋਟੋਆਂ ਖਿਚਾ ਕੇ ਮੁੜ ਕੇ ਆ ਗਈ ਜੀ। ਕ- ਕਹਿੰਦੀ ਮੈਂ ਐਸਐਚਓ ਨੂੰ ਫੋਟੋਆਂ ਪਾਣੀਆਂ, ਮੈਂ ਉੱਥੇ ਗਈ ਸੀਗੀ ਰੇਡ ਕਰਨ ਵਾਸਤੇ, ਪਰ ਬੰਦਾ ਸਾਰੇ ਘਰੇ ਬੈਠੇ ਸੀ ਜੀ, ਕਿਸੇ ਨੂੰ ਵੀ ਉਹ ਫੜ ਕੇ ਨਹੀਂ ਜੀ ਲੈ ਕੇ ਆਈ।
ਫੜਿਆ ਹੁਣ ਕੀ ਮੰਗ ਹੈ ਤੁਹਾਡੀ?
ਸਾਡੀ ਮੰਗ ਹੈ ਜੀ ਇਹਨਾਂ ਤੇ ਕਾਰਵਾਈ ਪਾਈ ਜਾਵੇ। ਸਾਡੇ ਬੱਚਿਆਂ ਨੂੰ ਇਹ ਖਰਾਬ ਕਰਦੇ ਨੇ, ਇਹ ਨਾ ਕਰਨ। ਸਾਡੇ ਨਿੱਕੇ ਨਿੱਕੇ ਬੱਚੇ ਨੇ, ਸਾਨੂੰ ਤਾਂ ਇਹ ਰਾਹ ਰੋਕ ਕੇ ਕਦੀ ਮੁੱਛਾਂ ਨੂੰ ਵੱਟ ਚੜਾਉਂਦੇ ਨੇ, ਜਨਾਨੀਆਂ ਕੂੜਾ ਸਿੱਟਣ ਜਾਂਦੀਆਂ ਉਹਨਾਂ ਨੂੰ ਮੁੱਛਾਂ ਨੂੰ ਵੱਟ ਚੜਾਉਂਦੇ ਨੇ। ਇੱਕ ਨਾਂ ਦਾ ਮੁੰਡਾ ਇਹਨਾਂ ਦਾ ਸਾਨੂੰ ਬਹੁਤ ਹੀ ਪਰੇਸ਼ਾਨ ਕਰ ਰਹੇ ਨੇ ਜੀ।
ਉਹਨਾਂ ਕਾਰਵਾਈ ਸਖਤ ਹੋਣੀ ਚਾਹੀਦੀ ਹੈ।
ਸਖਤ ਚਾਹੇ ਮੈਂ ਐਸਐਚਓ ਸਾਹਿਬ ਨੂੰ ਵੀ ਬੇਨਤੀ ਕਰਦਾ ਜੀ, ਇਹਨਾਂ ਦੇ ਸਖਤ ਕਾਰਵਾਈ ਕਰਕੇ ਇਹਨਾਂ ਦੇ ਪਰਚੇ ਕਰੇ ਜਾਣ ਜੀ। ਇੱਕ ਸਾਡੀ ਕਰਿਆਨੇ ਦੀ ਦੁਕਾਨ ਵੀ ਮਾਮਾ ਜੀ ਦੀ ਭੰਨ ਦਿੱਤੀ ਜੀ, ਸਾਰਾ ਸਮਾਨ ਵੀ ਇਹ ਲੁੱਟ ਕੇ ਲੈ ਗਏ ਜੀ ਉਹਨਾਂ ਦਾ।
ਸਰੇਆਮ ਗੁੰਡਾ
ਸ਼ਰੇਆਮ ਗੁੰਡਾਗਰਦੀ ਕਰੀ, ਪੰਦਰਾਂ ਹਜ਼ਾਰ ਰੁਪਈਆ ਵੀ ਲੈ ਗਏ ਉਹਦਾ ਲੁੱਟ ਕੇ ਜੀ।
ਕੋਈ ਕਾਰਵਾਈ ਨਹੀਂ ਹੋਈ?
ਕੋਈ ਕਾਰਵਾਈ ਨਹੀਂ ਜੀ। ਇਹ ਚਿੱਟਾ ਵੇਚਦੇ ਨੇ ਜੀ, ਪੋਸਤ ਵੇਚਦੇ, ਸ਼ਰਾਬਾਂ ਵੇਚਦੇ ਨੇ ਜੀ, ਨਸ਼ਾ ਵੇਚਣ ਵਾਲੇ ਬੰਦੇ ਨੇ ਜੀ।
ਨਸ਼ਾ ਵੇਚਣ ਦਾ?
ਐਡੇ ਕੁ ਬੰਦੇ ਪਿੰਡ ਦੇ ਵਿੱਚ ਮਾੜੇ, ਇਹਨਾਂ ਨੂੰ ਲੋਕ ਬੱਕਰੇ ਕਹਿੰਦੇ ਨੇ, ਬੱਕਰੇ ਦੀਆਂ ਔਲਾਦਾਂ ਕਹਿੰਦੇ ਨੇ। ਇਹਨੇ ਆਪਦੀ ਚੰਗ ਆਪਦੀ ਭੂਆ ਹੀ ਇਹਨੇ ਆਪਦੇ ਘਰੇ ਰੱਖੀ ਹੋਈ ਜੀ। ਉਹਨਾਂ ਦਾ ਮੁੰਡਾ ਜੀ, ਉਹਨੇ ਆਪਦੀ ਸੱਕੀ ਭੂਆ ਆਪਦੇ ਘਰੇ ਰੱਖੀ ਹੋਈ ਜੀ। ਐਡੇ ਵਧੀਆ ਕਿੱਡੇ ਕੁ ਇਹਨਾਂ ਨੂੰ ਲੋਕ ਬੰਦੇ ਵਧੀਆ ਸਮਝਣਗੇ ਜਿਹਨੇ ਆਪਦੀ ਭੂਆ ਹੀ ਘਰੇ ਰੱਖੀ ਹੋਵੇ।
ਹੁਣ ਕਾਰਵਾਈ ਦਾ ਸਖਤ ਮੰਗ ਹੋਣੀ ਚਾਹੀਦੀ।
ਕ- ਕਾਰਵਾਈ ਦੀ ਮੈਂ ਸਖਤ ਐਸਐਚਓ ਸਾਹਿਬ ਵੱਲੋਂ ਮੰਗ ਕਰਦਾ ਵੀ ਇਹਨਾਂ ਤੇ ਕਾਰਵਾਈ ਕੀਤੀ ਜਾਏ, ਪਰਚਾ ਕਰੀ ਜਾਵੇ। ਸਾਡਾ ਜਿਹੜਾ ਕੋਈ ਮਾਮਲਾ ਹੈਗਾ ਬਿਲਕੁਲ ਗਲਤ ਨਾਂ ਲੈ ਰਹੇ ਨੇ ਜੀ, ਕੁਝ ਨਹੀਂ ਹੈਗਾ। ਇਹਨਾਂ ਦੀ ਬੇਟੀ ਸਾਡੇ ਮੁੰਡੇ ਨੂੰ ਖਰਾਬ ਕਰਦੀ ਹੈ ਜੀ, ਪਲੱਸ ਟੂ ਵਿੱਚ ਪੜ੍ਹਦੀ ਹੈ ਜੀ ਦੇ ਵਿੱਚ। ਇਹਦਾ ਜਿਹੜਾ ਹੈਗਾ ਜੀ ਅਹ, ਦਾ ਦਾਦਾ ਜੀ, ਉਹ ਸਾਨੂੰ ਬਹੁਤ ਧਮਕੀਆਂ ਦਿੰਦਾ ਜੀ। ਇਹਨਾਂ ਨੇ ਪਿਸਤੌਲ ਦੇ ਵੀ ਸਾਨੂੰ ਧਮਕੀਆਂ ਦਿੱਤੀਆਂ। ਇੱਕ ਅਸੀਂ ਵੀਡੀਓ ਦੇ ਵਿੱਚ ਇਹਨਾਂ ਦੇ ਮੁੰਡੇ ਕੋਲੇ ਪਿਸਤੌਲ ਦੀ ਵੀਡੀਓ ਵੀ ਤੁਹਾਨੂੰ ਦਿਖਾਈ ਸੀ ਇੱਥੇ ਮੈਡਮ ਹਰਜਵੰਤ ਕੌਰ ਨੂੰ। ਉਸ ਦਿਨ ਜਦੋਂ ਰਾਤ ਪੱਚੀ ਤਰੀਕ ਨੂੰ ਉਹਨੇ ਫਾਇਰ ਵੀ ਕੱਢੇ ਗਏ ਨੇ ਜੀ ਉਹਦੇ ਵੱਲੋਂ।
ਕਾਰਵਾਈ ਨਹੀਂ ਕਾਰਵਾਈ ਨਹੀਂ
ਕਾਰਵਾਈ ਨਹੀਂ ਜੀ ਹੋਈ, ਬਿਲਕੁਲ ਕਾਰਵਾਈ ਨਹੀਂ ਜੀ ਇਹਨਾਂ ਨੇ ਕੀਤੀ ਗਈ।
ਹੋਣੀ ਚਾਹੀਦੀ ਹੈ।
ਹੋਣੀ ਚਾਹੀਦੀ ਜੀ, ਬਿਲਕੁਲ ਹੋਣੀ ਚਾਹੀਦੀ। ਸਾਨੂੰ ਇਹ ਬਹੁਤ ਪਰੇਸ਼ਾਨ ਕਰਦੇ ਨੇ, ਇੰਨਾ ਕੁ ਪਰੇਸ਼ਾਨ ਕਰਦੇ ਨੇ ਜੀ, ਕੋਈ ਛੱਡ ਗੱਲ ਤੇ ਸਾਡੇ ਰਾਹ ਬੰਦ ਕੀਤੇ ਜੀ।
ਸਰ, ਇੱਕ ਲੋਬੜੀ ਵਾਲਾ ਜਿਹੜਾ ਮਾਮਲਾ ਦਰਜ ਹੋਇਆ ਸੀਗਾ ਇੱਟਾਂ ਰੋੜੇ, ਕੀ ਮਾਮਲਾ?
ਇਹ ਪੱਚੀ ਜੁਲਾਈ ਦੀ ਗੱਲ ਹੈ, ਰਾਤ ਨੂੰ ਨੌ ਦਸ ਵਜੇ ਸਾਡੇ ਕੋਲ ਰਾਜੂ ਪੁੱਤਰ ਸੋਹਨ ਰਾਜੂ ਪੁੱਤਰ ਸੋਹਨ, ਇਹਨਾਂ ਦੇ ਬਿਆਨ ਤੇ ਅਸੀਂ ਮੁਕੱਦਮਾ ਦਰਜ ਕੀਤਾ ਹੈ। ਇੱਕ ਸੌ ਬੱਤੀ ਨੰਬਰ ਮੁਕੱਦਮਾ ਦਰਜ ਹੈ। ਇਹਨਾਂ ਦੇ ਘਰ ਦੂਜੀ ਪਾਰਟੀ ਦੇ ਜੀਤੇ ਹਰੀ ਗਿਆਰਾਂ ਬਾਰਾਂ ਬੰਦੇ ਬੁੜੀਆਂ ਘਰ ਆਏ, ਇੱਟਾਂ ਰੋੜੇ ਚਲਾਏ, ਹਥਿਆਰ ਸੀ ਉਹਨਾਂ ਦੇ ਕੋਲ, ਬੇਸਬਾਲ ਵਗੈਰਾ, ਕਾਫੀ ਸਮਾਨ ਦੀ ਭੰਨ ਤੋੜ ਕੀਤੀ, ਜਿਹਦੇ ਵਿੱਚ ਇਹਨਾਂ ਦੇ ਬੰਦੇ ਦੋ ਤਿੰਨ ਬੰਦਿਆਂ ਦੇ ਸੱਟਾਂ ਵੀ ਲੱਗੀਆਂ। ਇਹਨਾਂ ਦਾ ਕੋਈ ਪੁਰਾਣਾ ਰੌਲਾ, ਇਹਨਾਂ ਦੇ ਕੋਈ ਲੜਕੀ ਦੂਜੀ ਪਾਰਟੀ ਦੇ ਬੰਦੇ ਲੈ ਗਏ ਸੀ, ਉਹਨਾਂ ਨੇ ਵਾਪਸ ਨਹੀਂ ਕੀਤੀ। ਪਹਿਲਾਂ ਪੰਚਾਇਤੀ ਤੌਰ ਤੇ ਕੋਸ਼ਿਸ਼ ਕਰਦੇ ਰਹੇ, ਬਟ ਇਹਨਾਂ ਨੇ ਉਹਨਾਂ ਨੇ ਵਾਪਸ ਨਹੀਂ ਕੀਤੀ। ਇਸੇ ਗੱਲ ਤੋਂ ਇਹਨਾਂ ਦੀ ਰੰਜਿਸ਼ ਵੱਧਦੀ ਗਈ ਤੇ ਲੜਾਈ ਝਗੜਾ ਹੋਇਆ।
ਕਿੰਨਿਆਂ ਦੇ ਸਰ ਮਾਮਲਾ ਦਰਜ ਹੋਇਆ?
ਗਿਆਰਾਂ ਬਾਰਾਂ ਬਾਈ ਨੇ ਨੇ ਕੁਛ ਅਣਪਛਾਤੇ ਨੇ। ਬਾਕੀ ਇਨਵੈਸਟੀਗੇਸ਼ਨ ਦਾ ਪਾਰਟ ਆ, ਅਸੀਂ ਇਨਵੈਸਟੀਗੇਸ਼ਨ 'ਚ ਦੇਖ ਰਹੇ ਹਾਂ, ਜਿਹਦਾ ਵੀ ਕੋਈ ਕਸੂਰ ਹੋਊਗਾ ਕਿਸੇ ਨੂੰ ਬਖਸ਼ਿਆ ਨਹੀਂ ਜਾਊ।
ਅਰੈਸਟ ਕੀਤੇ ਜਾਣਗੇ?
ਹਾਂ, ਉਹ 'ਚ ਸਾਡੀ ਰੇਡ ਵੱਖ-ਵੱਖ ਤਰ੍ਹਾਂ ਦੇ ਅਸੀਂ ਆਪਦੇ ਸੋਰਸ ਲਾ ਕੇ ਇਹਨਾਂ ਨੂੰ ਗ੍ਰਿਫਤਾਰ ਕਰਕੇ ਜਿਹੜੀ ਬਣਦੀ ਸਜ਼ਾਵਾਂ ਅਸੀਂ ਇਹਨਾਂ ਨੂੰ ਜ਼ਰੂਰ ਦਵਾਵਾਂਗੇ। ਗੁੰਡਾਗਰਦੀ ਨਹੀਂ ਚੱਲਣ ਦੇਵਾਂਗੇ।